ਮਾਰੂ ਮਹੱਲਾ ਪਹਿਲਾ। ਹਰ ਧਨ ਸੰਚਹੁ ਰੇ ਜਨ ਭਾਈ, ਸਤਿਗੁਰ ਸੇਵ।
ਇਹ ਸਤਿਗੁਰ ਪੋਲਾ ਨਹੀਂ ਬੋਲਣਾ, ਸਤਿਗੁਰ ਇਸ ਤਰ੍ਹਾਂ ਉਚਾਰਨ ਕਰਨਾ। ਸਤਿਗੁਰ ਸੇਵ ਕਿਤੇ ਵੀ ਆ ਜੇ।
ਸਤਿਗੁਰ ਸੇਵ ਰਹੋ ਸਰਣਾਈ, ਤਸਕਰ ਚੋਰ ਨਾ ਲਾਗੈ ਤਾਕ। ਧੁਨ ਉਪਜੈ ਸ਼ਬਦ ਜਗਾਇਆ। ਤੂੰ ਏਕੰਕਾਰ ਨਿਰਾਲਮ ਰਾਜਾ, ਤੂੰ ਆਪ ਸਵਾਰਹਿ ਜਨ ਕੇ ਕਾਜਾ। ਅਮਰ ਅਡੋਲ ਅਪਾਰ ਅਮੋਲਕ, ਹਰ ਅਸਥਿਰ ਥਾਨ ਸੁਹਾਇਆ।
ਹਰ ਅਸਥਿਰ ਥਾਨ ਸੁਹਾਇਆ।
ਦੇਹੀ ਨਗਰੀ ਊਤਮ ਥਾਨਾ, ਪੰਚ ਲੋਕ ਵਸਹਿ ਪਰਧਾਨਾ। ਊਪਰ ਏਕੰਕਾਰ ਨਿਰਾਲਮ, ਸੁਨ ਸਮਾਧ ਲਗਾਇਆ। ਦੇਹੀ ਨਗਰੀ ਨੌ ਦਰਵਾਜੇ, ਸਿਰ ਸਿਰ ਕਰਣੈ ਹਾਰੈ ਸਾਜੇ। ਦਸਵੈ ਪੁਰਖ ਅਤੀਤ ਨਿਰਾਲਾ।
ਕਰਣੈ ਹਾਰੈ, ਇਸ ਤਰ੍ਹਾਂ ਦੋ ਦਲਾਵਾਂ ਲਾ ਕੇ ਬੋਲਣਾ। ਸਿਰ ਸਿਰ ਕਰਣੈ ਹਾਰੈ ਸਾਜੀ।
ਦਸਵੈ ਪੁਰਖ ਅਤੀਤ ਨਿਰਾਲਾ, ਆਪੇ ਅਲਖ ਲਖਾਇਆ। ਪੁਰਖ ਅਲੇਖ ਸੱਚੇ ਦੀਵਾਨਾ, ਹੁਕਮ ਚਲਾਏ ਸਚ ਨੀਸਾਨਾ। ਨਾਨਕ ਖੋਜ ਲਹੋ ਘਰ ਆਪਣਾ, ਹਰ ਆਤਮ ਰਾਮ ਨਾਮ ਪਾਇਆ। ਸਰਬ ਨਿਰੰਜਨ ਪੁਰਖ ਸੁਜਾਨਾ, ਅਦਲ ਕਰੇ ਗੁਰ ਗਿਆਨ ਸਮਾਨਾ। ਕਾਮ ਕ੍ਰੋਧ ਲੈ ਗਰਦਨ ਮਾਰੇ, ਹਉਮੈ ਲੋਭ ਚੁਕਾਇਆ।
ਹਾਂਜੀ, ਕਾਮ ਕ੍ਰੋਧ ਇੱਥੇ ਠਮਕ ਲਾਉਣੀ ਹੈ। ਲੈ ਗਰਦਨ ਮਾਰੇ, ਇੱਥੇ ਵਿਸਰਾਮ ਹੈ। ਹਉਮੈ ਲੋਭ ਚੁਕਾਇਆ।
ਸੱਚੈ ਥਾਨ ਵਸੈ ਨਿਰੰਕਾਰਾ, ਆਪ ਪਛਾਣੈ ਸ਼ਬਦ ਵਿਚਾਰਾ। ਸੱਚੈ ਮਹਿਲ ਨਿਵਾਸ ਨਿਰੰਤਰ, ਆਵਣ ਜਾਣ ਚੁਕਾਇਆ। ਨਾ ਮਨ ਚੱਲੈ ਨਾ ਪਉਣ ਉਡਾਵੈ,
ਨਾ ਮਨ ਚੱਲੈ ਨਾ ਪੌਣ ਉਡਾਵੈ।
ਜੋਗੀ ਸ਼ਬਦ ਅਨਾਹਦ ਵਾਵੈ।
ਇਹ ਜੋਗੀ ਪਦ ਤੇ ਵਿਸਰਾਮ ਯਾਦ ਰੱਖਣਾ ਹੈ। ਜੋਗੀ ਸ਼ਬਦ ਅਨਾਹਦ ਵਾਵੈ।
ਜੋਗੀ ਸ਼ਬਦ ਅਨਾਹਦ ਵਾਵੈ। ਪੰਚ ਸ਼ਬਦ ਝੋਨਕਾਰ ਨਿਰਾਲਮ, ਪ੍ਰਭ ਆਪੇ ਵਾਇ ਸੁਣਾਇਆ। ਭਉ ਬੈਰਾਗਾ ਸਹਿਜ ਸਮਾਤਾ, ਹਉਮੈ ਤਿਆਗੀ ਅਨਹਦ ਰਾਤਾ। ਅੰਜਨ ਸਾਰ ਨਿਰੰਜਨ ਜਾਣੈ, ਸਰਬ ਨਿਰੰਜਨ ਰਾਇਆ। ਦੁਖ ਭੈ ਭੰਜਨ ਪ੍ਰਭ ਅਬਿਨਾਸੀ, ਰੋਗ ਕੱਟੇ ਕਾਟੀ ਜਮ ਫਾਸੀ। ਨਾਨਕ ਹਰ ਪ੍ਰਭ ਸੋ ਭਉ ਭੰਜਨ।
ਨਾਨਕ ਹਰ ਪ੍ਰਭ ਸੋ ਭਉ ਭੰਜਨ, ਇੱਥੇ ਵਿਸਰਾਮ ਹੈ।
ਗੁਰ ਮਿਲਿਆ ਹਰ ਪ੍ਰਭ ਪਾਇਆ, ਕਾਲੈ ਕਵਲ
ਕਾਲੈ ਕਵਲ, ਇੱਥੇ ਵਿਸਰਾਮ। ਕਾਲੈ ਕਵਲ।
ਕਾਲੈ ਕਵਲ ਨਿਰੰਜਨ ਜਾਣੈ, ਬੂਝੈ ਕਰਮ ਸੋ ਸ਼ਬਦ ਪਛਾਣੈ। ਆਪੇ ਜਾਣੈ ਆਪ ਪਛਾਣੈ, ਸਭ ਤਿਸ ਕਾ ਚੋਜ ਸਬਾਇਆ। ਆਪੇ ਸਾਹ ਆਪੇ ਵਣਜਾਰਾ, ਆਪੇ ਪਰਖੇ ਪਰਖਣ ਹਾਰਾ। ਆਪੇ ਕਸ ਕਸਵੱਟੀ ਲਾਏ, ਆਪੇ ਕੀਮਤ ਪਾਇਆ। ਆਪ ਦਇਆਲ ਦਇਆ ਪ੍ਰਭ ਧਾਰੀ, ਘਾਟ ਘਾਟ ਰਵ ਰਹਿਆ ਬਨਵਾਰੀ। ਪੁਰਖ ਅਤੀਤ ਵਸੈ ਨਿਹ ਕੇਵਲ, ਗੁਰ ਪੁਰਖੈ ਪੁਰਖ ਮਿਲਾਇਆ। ਪ੍ਰਭ ਦਾਨਾ ਬੀਨਾ ਗਰਭ ਗਵਾਏ, ਦੂਜਾ ਮੇਟੈ ਏਕ ਦਿਖਾਏ। ਆਸਾ ਮਾਹਿ ਨਿਰਾਲਮ ਜੋਨੀ, ਅਕੋਲ ਨਿਰੰਜਨ ਗਾਇਆ।
ਇਸ ਨੂੰ ਅਕੋਲ ਉਚਾਰਨ ਕਰਨਾ ਹੈ। ਅਕੋਲ ਨਿਰੰਜਨ ਗਾਇਆ।
ਹਉਮੈ ਮੇਟ ਸ਼ਬਦ ਸੁਖ ਹੋਈ, ਆਪ ਵਿਚਾਰੇ ਗਿਆਨੀ ਸੋਈ। ਨਾਨਕ ਹਰ ਜਸ ਹਰ ਗੁਣ ਲਾਹਾ, ਸਤ ਸੰਗਤ ਸਚ ਫਲ ਪਾਇਆ।
ਮਾਰੂ ਮਹੱਲਾ ਪਹਿਲਾ। ਸੱਚ ਕਹੋ ਸੱਚਾ ਘਰ ਰਹਿਣਾ, ਜੀਵਤ ਮਰਹੁ ਭਵਜਲ ਜਗ ਤਰਣਾ। ਗੁਰ ਬੋਹਿਤ ਗੁਰ ਬੋਹਿਥ ਗੁਰ ਬੇੜੀ ਤੁਲਹਾ, ਮਨ ਹਰ ਜਪ ਪਾਰ ਲੰਘਾਇਆ। ਹਉਮੈ ਮਮਤਾ ਲੋਭ ਵਿਨਾਸ਼ਨ, ਨੌ ਦਰ ਮੁਕਤੀ ਦਸਵੈ ਆਸਨ। ਉਪਰ ਪਰੈ ਪਰੈ ਅਪਰੰਪਰ, ਜੇਨ ਆਪੇ ਆਪ ਉਪਾਇਆ। ਗੁਰਮਤਿ ਲੇਵਹੁ ਹਰ ਲਿਵ ਤਰੀਐ, ਅਕਲ ਗਾਏ ਜਾਮ ਤੇ ਕਿਆ ਡਰੀਐ। ਇਹ ਅਕਾਲ ਨਹੀਂ ਕਹਿਣਾ ਹੈ, ਅਕਲ ਹੀ ਉਚਾਰਨ ਕਰਨਾ ਹੈ। ਸੰਪਰਦਾ ਚ ਅਕਲ ਹੀ ਕਰਾਇਆ ਜਾਂਦਾ ਹੈ, ਅਰਥ ਇਸ ਦਾ ਕਲਪਨਾ ਤੋਂ ਰਹਿਤ ਹੀ ਹੈ। ਉਚਾਰਨ ਚਾਲ ਅਨੁਸਾਰ ਅਕਲ ਗਾਏ, ਇੱਥੇ ਵਿਸਰਾਮ। ਜਾਮ ਤੇ ਕਿਆ ਡਰੀਐ। ਜਤ ਜਤ ਦੇਖੋ ਤਤ ਤਤ ਤੁਮ ਹੀ, ਅਵਰ ਨ ਦੁਤੀਆ ਗਾਇਆ। ਸੱਚ ਹਰ ਨਾਮ ਸੱਚ ਹੈ ਸਰਣਾ, ਸੱਚ ਗੁਰ ਸ਼ਬਦ ਜਿਤੈ ਲਗ ਤਰਨਾ। ਜਿਤੈ ਪੋਲਾ ਬੋਲਣਾ, ਜਿਤੈ ਲਗ ਤਰਨਾ। ਅਕਥ ਕਥੈ ਦੇਖੈ ਅਪਰੰਪਰ, ਫੋਨ ਗਰਭ ਨ ਜੋਨੀ ਜਾਇਆ। ਸੱਚ ਬਿਨ ਸਤ ਸੰਤੋਖ ਨ ਪਾਵੈ, ਬਿਨ ਗੁਰ ਮੁਕਤ ਨ ਆਵੈ ਜਾਵੈ, ਇਹ ਵਿਸਰਾਮ। ਬੇਨ ਗੁਰ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਮੁਕਤ ਨਾ, ਇੱਥੇ ਵਿਸਰਾਮ ਲਾਉਣਾ ਹੈ। ਆਵੈ ਜਾਵੈ, ਬੇਨ ਗੁਰ ਮੁਕਤ ਨਾ ਆਵੈ ਜਾਵੈ। ਮੂਲ ਮੰਤਰ ਹਰ ਨਾਮ ਰਸਾਇਣ, ਕਹੋ ਨਾਨਕ ਪੂਰਾ ਪਾਇਆ। ਸੱਚ ਬਿਨ ਭਵਜਲ ਜਾਏ ਨ ਤਰਿਆ। ਸੱਚ ਬਿਨ, ਇੱਥੇ ਵਿਸਰਾਮ ਹੈ। ਭਵਜਲ ਪਦ ਤੇ ਯਮਕ ਲਾ ਕੇ ਬੋਲਣਾ, ਭਵਜਲ ਜਾਏ ਨ ਤਰਿਆ। ਏਹੋ ਸਮੁੰਦ ਅਥਾਹੁ ਮਹਾ ਬਿਖ ਭਰਿਆ, ਰਹਿ ਅਤੀਤ ਗੁਰਮਤਿ ਲੈ ਉਪਰ, ਹਰ ਨਿਰਭਉ ਕੈ ਘਰ ਪਾਇਆ। ਝੂਠੀ ਜਗ ਹਿਤ ਕੀ ਚਤੁਰਾਈ, ਇਹ ਝੂਠੀ ਪਦ ਤੇ ਵਿਸਰਾਮ ਲਾਉਣਾ ਹੈ। ਝੂਠੀ ਜਗ ਹਿਤ ਕੀ ਚਤੁਰਾਈ। ਬਿਲਮ ਨਾ ਲਾਗੈ ਆਵੈ ਜਾਈ, ਨਾਮ ਵਿਸਾਰ ਚੱਲਹਿ ਅਭਿਮਾਨੀ, ਉਪਜੈ ਬਿਨਸ ਖਪਾਇਆ। ਨਾਮ ਵਿਸਾਰ ਚੱਲਹਿ ਅਭਿਮਾਨੀ, ਇੱਥੇ ਵਿਸਰਾਮ। ਉਪਜੈ ਬਿਨਸ ਖਪਾਇਆ। ਉਪਜੈ ਬਿਨਸਹਿ ਬੰਧਨ ਬੰਦੇ, ਹਉਮੈ ਮਾਇਆ ਕੇ ਗਲ ਫੰਦੇ। ਜਿਸ ਹਉਮੈ ਪਦ ਤੇ ਹਉਮੈ ਮਾਇਆ ਕੇ ਗਲ ਫੰਦੇ। ਜਿਸ ਰਾਮ ਨਾਮ ਨਾਹੀ ਮਤ ਗੁਰਮਤ, ਸੋ ਜਾਮਪੁਰ ਬੰਧ ਚਲਾਇਆ। ਗੁਰ ਬਿਨ ਮੂਖ ਮੁਕਤ ਕਿਉ ਪਾਈਐ, ਬਿਨ ਗੁਰ ਰਾਮ ਨਾਮ ਕਿਉ ਧਿਆਈਐ। ਗੁਰਮਤਿ ਲੇਹੁ ਤਰਹੁ ਭਵ ਦੁੱਤਰ, ਮੁਕਤ ਭਏ ਸੁਖ ਪਾਇਆ। ਗੁਰਮਤਿ ਕ੍ਰਿਸ਼ਨ ਗੋਵਰਧਨ ਧਾਰੇ, ਇਹ ਵੀ ਪਾਠ ਗੁਰਮਤਿ ਇੱਥੇ ਵਿਸਰਾਮ ਲਾ ਦੇਣਾ। ਕ੍ਰਿਸ਼ਨ ਗੋਵਰਧਨ ਉਚਾਰਨ ਕਰਨਾ, ਗੋ ਤੋਂ ਡੈਸ਼ ਦੇ ਕੇ ਬੋਲਣਾ, ਗੋਵਰਧਨ ਨਹੀਂ ਕਹਿਣਾ, ਗੋਵਰਧਨ ਪਾਠ ਇਕੱਠਾ ਹੀ ਹੈ। ਗੁਰਮਤਿ ਕ੍ਰਿਸ਼ਨ ਗੋਵਰਧਨ ਧਾਰੇ। ਗੁਰਮਤਿ ਸਾਇਰ ਪਾਹਣ ਤਾਰੇ, ਇਹ ਵੀ ਗੁਰਮਤਿ ਪਦ ਤੇ ਵਿਸਰਾਮ ਲਾਉਣਾ ਹੈ। ਗੁਰਮਤਿ ਲੇਹੋ ਪਰਮ ਪਦ ਪਾਈਐ, ਨਾਨਕ ਗੁਰ ਭਰਮ ਚੁਕਾਇਆ। ਇਹ ਵੀ ਨਾਨਕ ਗੁਰ, ਗੁਰ ਭਰਮ ਨਹੀਂ ਕਹਿ ਦੇਣਾ ਹੈ। ਨਾਨਕ ਪਦ ਤੇ ਵੀ ਥੋੜਾ ਠਹਿਰਾ, ਗੁਰ ਪਦ ਤੇ ਵੀ ਠਹਿਰਾ ਦੇ ਕੇ ਭਰਮ ਚੁਕਾਇਆ ਨਖੇਰ ਕੇ ਪੜਨਾ ਹੈ। ਨਾਨਕ ਗੁਰ ਭਰਮ ਚੁਕਾਇਆ। ਗੁਰਮਤਿ ਲੇਹੋ ਤਰਹੁ ਸੱਚ ਤਾਰੀ, ਆਤਮ ਚੀਨਹੁ ਹਿਰਦੈ ਮੁਰਾਰੀ। ਜਾਮ ਕੇ ਫਾਹੇ ਕੱਟ ਹੈ ਹਰ ਜਪ, ਅਕੋਲ ਨਿਰੰਜਨ ਪਾਇਆ, ਇਹ ਅਕੋਲ ਉਚਾਰਨ ਕਰਨਾ ਹੈ। ਗੁਰਮਤ ਪੰਜ ਸਖੇ ਗੁਰ ਭਾਈ, ਇਹ ਵੀ ਪਾਠ ਗੁਰ ਭਾਈ ਸੰਪਰਦਾ ਦੇ ਵਿੱਚ ਇਕੱਠਾ ਕਰਾਇਆ ਜਾਂਦਾ ਹੈ, ਲਿਖਿਆ ਵੱਖਰਾ ਹੈ ਗੁਰ ਭਾਈ, ਗੁਰ ਭਾਈ ਪਾਠ ਕਰਨਾ ਹੈ। ਗੁਰਮਤ ਪਦ ਤੇ ਵਿਸਰਾਮ ਲਾਉਣਾ ਹੈ। ਗੁਰਮਤ ਪੰਜ ਸਖੇ ਗੁਰ ਭਾਈ। ਗੁਰਮਤ ਅਗਨ ਨਿਵਾਰ ਸਮਾਈ, ਗੁਰਮਤ ਪਦ ਤੇ ਵਿਸਰਾਮ, ਅਗਨ ਨਿਵਾਰ ਸਮਾਈ। ਮਨ ਮੁਖ ਨਾਮ ਜਪੋ ਜਗ ਜੀਵਨ, ਰੇਦ ਅੰਤਰ ਅਲਖ ਲਖਾਇਆ। ਇਹ ਵੀ ਮਨ ਮੁਖ ਨਹੀਂ ਕਹਿ ਦੇਣਾ, ਮਨ ਵੱਖਰਾ ਮੁਖ ਵੱਖਰਾ। ਮਨ ਮੁਖ ਨਾਮ ਜਪੋ ਜਗ ਜੀਵਨ, ਰਿਦ ਅੰਤਰ ਅਲਖ ਲਖਾਇਆ। ਗੁਰਮੁਖ ਬੂਝੈ ਸ਼ਬਦ ਪਤੀਜੈ, ਉਸਤਤ ਨਿੰਦਾ ਕੇਸ ਕੀ ਕੀਜੈ। ਚੀਨਹੁ ਆਪ ਜਪਹੁ ਜਗਦੀਸਰ, ਹਰ ਜਗਨਨਾਥ ਮਾਨ ਭਾਇਆ। ਜੋ ਬ੍ਰਹਮੰਡ ਖੰਡ ਸੋ ਜਾਣਹੁ, ਗੁਰਮੁਖ ਬੂਝਹੁ ਸ਼ਬਦ ਪਛਾਣਹੁ। ਘਾਟ ਘਾਟ ਭੋਗੇ ਭੋਗਣ ਹਾਰਾ, ਰਹੈ ਅਤੀਤ ਸਬਾਇਆ। ਗੁਰਮਤਿ ਬੋਲਹੁ ਹਰ ਜਸ ਸੂਚਾ, ਗੁਰਮਤਿ ਆਖੀ ਦੇਖੋ ਊਚਾ। ਸ਼ਰਵਣੀ ਨਾਮ ਸੁਣੈ ਹਰ ਬਾਣੀ, ਨਾਨਕ ਹਰ ਰੰਗ ਰੰਗਾਇਆ।